ਦੇਖੋ, ਮੈਨੂੰ ਇਹ ਨਹੀਂ ਪਤਾ, ਕਈ ਅੱਗ ਲਾਊ ਵੀ ਸਿਸਟਮ ਹੁੰਦਾ ਹੈ ਨਾ। ਜੰਗ ਜੁੰਗ ਜੀ ਨਾ, ਇਹ ਕਹਿਣੀ ਸੌਖੀ ਹੈ, ਭੁਗਤਣੀ ਬਹੁਤ ਔਖੀ ਹੈ। ਔਰ ਹਰ ਬੰਦਾ ਇਹ ਚਾਹੁੰਦਾ ਵੀ ਇਹ ਜੰਗ ਟਲ ਜੇ। ਬਾਕੀ ਜਦੋਂ ਜੰਗ ਲੱਗਦੀ ਹੈ, ਉਹਦੇ 'ਚ ਤੁਹਾਡੀ ਸਾਡੀ ਮਰਜ਼ੀ ਨਹੀਂ ਹੁੰਦੀ, ਇਹ ਸਿਆਸੀ ਲੋਕ ਤੈਅ ਕਰਦੇ ਨੇ। ਔਰ ਮੈਂ ਪਹਿਲਾਂ ਵੀ ਉਦਾਹਰਨ ਦਿੱਤੀ ਸੀ ਵੀ ਯੂਕਰੇਨ 'ਚ ਯੁੱਧ ਚੱਲਦਾ ਸੀ, ਉਹ ਕਹਿੰਦੇ ਸੀ 2 ਕੁ ਹਫ਼ਤੇ 'ਚ ਮੁੱਕ ਜਾਣਾ, ਕਿੰਨੇ ਸਾਲ ਹੋ ਗਏ ਤੇ ਨਾ ਤਾਂ ਪੁਤਿਨ ਨੂੰ ਕੁਝ ਹੋਇਆ, ਨਾ ਉਹ ਦੂਜਾ ਜਿਹੜਾ ਆਪਣਾ ਆਹ ਸੀਰੀਅਲ ਦਾ ਨਾਟਕ ਜੇ ਕਰਦਾ ਸੀ ਜਿਹੜਾ, ਨਾ ਉਹਨੂੰ ਕੁਝ ਹੋਇਆ ਹੈ ਨਾ।
ਜ਼ੈਲੈਂਸਕੀ,
ਉਹ ਆਵਾਮ ਕਈ ਵਾਰੀ ਅਸੀਂ ਦੇਖੋ ਜੰਗ ਹੁੰਦੀ ਹੈ ਨਹੀਂ ਹੁੰਦੀ, ਇਹ ਆਰਮੀ ਦਾ ਡਿਪਾਰਟਮੈਂਟ ਹੈ, ਉਹਨਾਂ ਨੂੰ ਕਿੱਦਾਂ ਲੱਗਦਾ ਤੁਸੀਂ ਅਸੀਂ ਰੋਕ ਵੀ ਨਹੀਂ ਸਕਦੇ। ਪਰ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਵੇ ਤਾਂ ਅੱਗ ਨਾ ਲਾਈ ਜਾਵੇ। ਇੰਡਸਟਰੀ ਇਹ ਸਭ ਤੋਂ ਵੱਡੇ ਹੈ, ਇਹਨਾਂ ਨੇ ਇੰਨੇ ਸਾਲ ਤੋਂ ਤੋਰੀ, ਫਿਰ ਅਸੀਂ ਪਿੱਛੇ ਅਸੀਂ ਆ ਗਏ, ਤੇ ਜੇ ਇਹ ਕਹਿਣਗੇ ਨਹੀਂ ਲੈਣਾ ਤਾਂ ਫਿਰ ਨਹੀਂ ਲੈਣਾ। ਇਹ ਸਭ।
ਨਹੀਂ ਜੀ, ਉਹ ਗੱਲ ਇਸ ਤਰ੍ਹਾਂ ਕਿ ਉਹ ਨਾ ਬੋਲਦੇ ਤਾਂ ਚੰਗਾ ਸੀ, ਕਿਉਂਕਿ ਕਈ ਗੱਲਾਂ ਨਾ ਕੀਤੀਆਂ ਜਾਣ ਤਾਂ ਸਰ ਵੀ ਜਾਂਦਾ ਹੈ। ਆਪ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੋਸ਼ 'ਚ ਆ ਕੇ ਐਵੇਂ ਆਪਣੇ ਬੰਦਿਆਂ ਦੇ ਵਿੱਚ 2 ਮਿੰਟ ਦੀ ਵਾਹ ਵਾਹ ਵਾਸਤੇ ਕਈ ਵਾਰੀ ਗਲਤ ਮੂੰਹੋਂ ਨਿਕਲ ਜਾਂਦੀ ਹੈ। ਸਿਆਣੇ ਕਹਿੰਦੇ ਐ, ਬੋਲੀ ਕਹਿੰਦੀ ਹੈ, ਤੂੰ ਮੂੰਹੋਂ ਕੱਢ ਮੈਂ ਤੈਨੂੰ ਪਿੰਡੋਂ ਕੱਢਾਂ। ਇਹ ਗੱਲ ਹੈ ਕਿ ਪਰ ਜੋ ਬਾਈ ਨੇ ਗੱਲ ਕੀਤੀ ਹੈ, ਜੰਗ ਦਾ ਤਾਂ ਮੂੰਹ ਕਾਲਾ ਹੈ ਜੀ, ਜੰਗ ਹੋਣੀ ਨਹੀਂ ਚਾਹੀਦੀ। ਜੇ ਹੁੰਦੀ ਹੈ ਤਾਂ ਆਪਾਂ ਆਪਦੇ ਮੁਲਕ ਨਾਲ, ਆਪਣੇ ਲੋਕਾਂ ਨਾਲ, ਆਪਣੀ ਫੌਜ ਨਾਲ ਸਾਰੇ ਬੱਚਾ ਬੱਚੀ ਖੜੇ ਆ, ਇਹਦੀ ਕੋਈ ਸ਼ੱਕ ਨਹੀਂ। ਪਰ ਅਰਦਾਸ ਇਹੋ ਕਰਦੇ ਆ ਕਿ ਜੰਗ ਨਾ ਹੋਵੇ, ਮਾਵਾਂ ਦੇ ਪੁੱਤ ਮਰਦੇ ਆ, ਤੇ ਜੇ ਜੰਗ ਤੋਂ ਬਗੈਰ ਹੀ ਸਰ ਜੇ ਤਾਂ ਕੀ ਮਾੜਾ ਕੰਮ ਹੈ। ਨਹੀਂ ਜੀ, ਆਪਾਂ ਹੁਣ ਜਿਹੜੀ ਗੱਲ ਤੁਸੀਂ ਪੁੱਛੀ ਉਹ ਦੱਸਤਾ ਵੀ ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ ਸੀ ਪਹਿਲੀ ਗੱਲ।
ਉਹ ਦੇਖੋ ਫਿਰ ਮੈਨੂੰ ਇਹ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕਣੀ ਹੈ ਨਾ ਲੱਗਣੀ ਹੈ, ਤੇ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ।
ਨਾ, ਬਿਲਕੁਲ ਨਾ ਹੀ ਲੱਗੇ।
ਔਰ ਅਸੀਂ ਤਾਂ ਨਿੱਜੀ ਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੁਝ ਜਗ੍ਹਾ, ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉੱਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਆ ਤਾਂ ਅਸੀਂ ਵੀ ਖਾਸੀ ਜਗ੍ਹਾ ਮੁਹੱਈਆ ਕਰਾ ਸਕਦੇ ਹਾਂ ਉਹਨਾਂ ਪਰਿਵਾਰਾਂ ਨੂੰ, ਬਟ ਨਾ ਹੀ ਲੱਗੇ। ਜੇ ਲੱਗੀ ਫਿਰ ਆਪਣੀਆਂ ਰਫਲਾਂ ਨੂੰ ਤੇਲ ਲਾ ਲਓ, ਫਿਰ ਵੇਖਿਆ ਆਪਦੇ ਆਪਦੇ ਪਿੰਡ ਦੀ ਰੱਖ। ਦੇਖੋ, ਫੌਜੀ ਤਾਂ ਅਸੀਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਸਿਵਲੀਅਨ ਹੈ, ਔਰ ਹੱਦ ਸਰਹੱਦ ਤੇ ਤੁਸੀਂ ਅਸੀਂ ਨਹੀਂ ਜਾ ਸਕਦੇ, ਉਹਨਾਂ ਦੀ ਕੋਈ ਸੀਮਾ ਹੈ। ਬਟ ਜੋ ਭਲਾ ਬੜੇ ਬੰਦਾ ਕੋਈ ਫਿਰ ਆਪਦੇ ਪਿੰਡ ਦੀ ਰਾਖੀ ਤਾਂ ਕਰੋ। ਇਹ ਆਪਣੀ ਆਪਣੀ ਸਮਝ ਹੈ, ਇਹ ਇੰਡੀਵਿਜੂਅਲ ਹੁੰਦਾ ਹੈ, ਏਦਾਂ ਨਹੀਂ ਆਪਾਂ ਸੋਚ ਸਕਦੇ। ਜਿੱਦਾਂ ਹੁਣ ਤੁਸੀਂ ਸਵੇਰੇ ਉੱਠ ਕੇ ਕਿਸ ਤਰ੍ਹਾਂ ਸੋਚਦੇ ਹੋ, ਇਹ ਹੋਰ ਤਰ੍ਹਾਂ ਸੋਚਦੇ ਆ, ਮੈਂ ਹੋਰ ਤਰ੍ਹਾਂ ਸੋਚਦਾ। ਸਭ ਤੋਂ ਆਪਣਾ ਆਪਣਾ ਰੁਝਾਨ ਤੇ ਇੰਟਰਸਟ ਹੁੰਦਾ। ਹੁਣ ਬਹੁਤ ਜਦੋਂ ਅਸੀਂ ਪੜ੍ਹਦੇ ਸੀ, ਸਾਡੇ ਨਾਲ ਬਹੁਤ ਸੱਜਣ ਸੀ ਜਿਨ੍ਹਾਂ ਦਾ ਇਹ ਬੜਾ ਮਿਸ਼ਨ ਸੀ ਕਿ ਮੈਂ ਤਾਂ ਫੌਜ 'ਚ ਜਾਣਾ। ਬਹੁਤ ਸੱਜਣ ਸੀ ਜਿਹੜੇ ਸਾਡੇ ਹੋਸਟਲ ਚੋਂ IPS ਨਿਕਲੇ ਔਰ ਜਾਂ IAS ਨਿਕਲੇ। ਹਰ ਬੰਦੇ ਬੱਚੇ ਦਾ ਆਪਣਾ ਰੁਝਾਨ ਹੁੰਦਾ ਔਰ ਹਰ ਬੰਦਾ ਹਰ ਕੰਮ ਨਹੀਂ ਕਰਦਾ ਤੇ ਹਰ ਬੰਦੇ ਦਾ ਹਰ ਤਰ੍ਹਾਂ ਦਾ ਇੰਟਰਸਟ ਨਹੀਂ ਹੁੰਦਾ। ਤੋ ਆਰਮੀ ਰੁਝਾਨ ਵਾਲੇ ਵਲੰਟੀਅਰ ਪਹਿਲਾਂ ਬਣਦੇ ਆ।